ਸਸੀ ਗਾਲਮ ਜਗਤਾਰ ਸਿੰਘ ਸਰਾਹ ਤੇ ਤੁਸੀਂ ਹੈਵਨ ਇੰਡੀਆ ਟੀਵੀ ਵੇਖ ਰਹੇ ਹੋ ਇਸ ਟਾਈਮ ਖਬਰ ਮੋਗਾ ਤੋਂ ਮੋਗਾ ਦੇ ਦੋਲੇਵਾਲ ਚੌਂਕੀ ਦੇ ਵਿੱਚ ਥਾਣਾ ਮੁਖੀ ਗੁਰਵੰਦਰ ਸਿੰਘ ਪੁੱਲਰਦੇਵ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਉਹਨਾਂ ਨੇ ਦੋਲੇਵਾਲ ਥਾਣਾ ਦੇ ਵਿੱਚ ਥਾਰ ਗੱਡੀ ਸਮੇਤ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਕੋਲੋਂ 1 ਕਿਲੋ ਫੀਮ ਫੜੀ ਗਈ ਜਿਸ ਦੇ ਵਿੱਚ ਫੀਮ ਬਰਾਮਦ ਕੀਤੀ ਗਈ ਤੇ ਗੱਡੀ ਦੇ ਵਿੱਚ ਦੋ ਜੋ ਨੌਜਵਾਨ ਸੀ ਉਹਨਾਂ ਦੀ ਪਛਾਣ ਮਨਦੀਪ ਸਿੰਘ ਵਰਫ ਮਣੀ ਜੋ ਕਿ ਜੈਤੋ ਦਾ ਰਹਿਣ ਵਾਲਾ ਸੀ ਤੇ ਗੁਰਪ੍ਰੀਤ ਸਿੰਘ ਗਰੇਵਾਲ ਜੋ ਕਿ ਨਿਵਾਸੀ ਸੀ ਜੋਧਾ ਜ਼ਿਲ੍ਹਾ ਲੁਧਿਆਣਾ ਥਾਣਾ ਲੁਧਿਆਣਾ ਦਾ ਜਿਹੜਾ ਰਹਿਣ ਵਾਲਾ ਸੀਗਾ ਉਸ ਨੂੰ ਕਾਬੂ ਕੀਤਾ ਗਿਆ ਉਸ ਨੂੰ ਉਸ ਤੋਂ ਬਾਅਦ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਉਸ ਤੋਂ ਰਿਮਾਰਡ ਮੰਗਿਆ ਗਿਆ ਲਗਾਤਾਰ ਨਸ਼ਿਆਂ ਦੇ ਖਿਲਾਫ ਜਿਹੜੀ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਗੁਰਵਿੰਦਰ ਸਿੰਘ ਪੁੱਲਰ ਥਾਣਾ ਮੁਖੀ ਡੋਲੇਵਾਲ ਦੇ ਵੱਲੋਂ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ ਉਨ੍ਹਾਂ ਦੇ ਵੱਲੋਂ ਦੋ ਨੌਜਵਾਨਾਂ ਨੂੰ ਥਾਰ ਗੱਡੀ ਸਮੇਤ ਗ੍ਰਿਫਤਾਰ ਕੀਤਾ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਮੋਗਾ ਤੋਂ ਪੱਤਰਕਾਰ ਜੀਵ ਕੁਮਾਰ ਅਰੋੜਾ ਦੀ ਵਿਸ਼ੇਸ਼ ਰਿਪੋਰਟ। ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਯੁੱਧ ਨਸ਼ਿਆਂ ਵਿਰੁੱਧ ਮਹਾਂਮ ਜਿਹੜੀ ਚਲਾਈ ਗਈ ਆ ਇਹਦੀ ਸੁਪਰਵਾਈਜ਼ਨ ਮਾਨਯੋਗ ਐਸਪੀ ਇਨਵੈਸਟੀਗੇਸ਼ਨ ਸ਼੍ਰੀ ਬਾਲਕ੍ਰਿਸ਼ਨ ਸਿੰਘਲਾ ਜੀ ਅਤੇ ਸਰਦਾਰ ਰਮਨਦੀਪ ਸਿੰਘ ਡੀਐਸਪੀ ਧਰਮਕੋਟ ਜੀ ਦੀ ਸੁਪਰਵੀਜ਼ਨ ਦੇ ਵਿੱਚ ਕੱਲ ਸਾਡੇ ਚੌਕੀ ਇੰਚਾਰਜ ਏਐਸਆਈ ਪ੍ਰਵਿੰਦਰ ਸਿੰਘ ਨੇ ਨਾਕਾਬੰਦੀ ਕੀਤੀ ਹੋਈ ਸੀ ਪਿੰਡ ਮਹਿਲ ਵੱਲੋਂ ਇੱਕ ਬਿਨਾ ਨੰਬਰੀ ਥਾਰ ਗੱਡੀ ਆਈ ਜਿਹਨੂੰ ਕੀ ਇਹਨਾਂ ਨੇ ਰੋਕ ਕੇ ਬਿਲਕੁਲ ਥੋਰਲੀ ਚੈੱਕ ਕੀਤਾ ਤਾਂ ਗੱਡੀ ਜਿਹੜਾ ਕੀ ਮਨਦੀਪ ਸਿੰਘ ਉਰਫ ਮਣੀ ਪੁੱਤਰ ਹਰਵਿੰਦਰ ਸਿੰਘ ਵਾਸੀ ਸੂਰਕੋਰੀ ਥਾਣਾ ਜੈਤੋ ਜ਼ਿਲ੍ਹਾ ਫਰੀਦਕੋਟ ਚਲਾ ਰਿਆ ਸੀ ਉਦੇ ਨਾਲ ਦੀ ਸੀਟ ਤੇ ਗੁਰਪ੍ਰੀਤ ਸਿੰਘ ਗਰੇਵਾਲ ਪੁੱਤਰ ਅਵਤਾਰ ਸਿੰਘ ਵਾਸੀ ਜੋਧਾ ਜ਼ਿਲ੍ਹਾ ਲੁਧਿਆਣਾ ਬੈਠਾ ਸੀ ਜਿਹਦੇ ਗਲ ਵਿੱਚ ਇੱਕ ਬੈਗ ਪਾਇਆ ਹੋਇਆ ਸੀ ਜਦੋਂ ਬੈਗ ਦੀ ਤਲਾਸ਼ੀ ਕੀਤੀ ਤਾਂ ਉਹਦੇ ਵਿੱਚੋਂ 1 ਕਿਲੋ ਅਫੀਮ ਬਰਾਮਦ ਹੋਈ ਉਹ ਬਰਾਮਦਾ ਫੀਮ ਦੇ ਸਬੰਧ ਵਿੱਚ ਅਸੀਂ ਮਕਦਮਾ ਨੰਬਰ 72 ਮਿਤੀ 3 5 2025 ਅੰਡਰ ਸੈਕਸ਼ਨ 18 ਬੀ 62 85 ਐਨਡੀਪੀਐਸ ਐਕਟ ਥਾਣਾ ਕੋਟੀਸ਼ੇਖਾ ਵਿਖੇ ਮਕਦਮਾ ਦਰਜ ਰਜਿਸਟਰ ਕਰ ਲਿਆ ਆ ਇਹ ਜਿਹੜੀ ਅਫੀਮ ਆ ਇਹਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਨੂੰ ਸਾਬਤ ਕਰਨ ਵਾਸਤੇ ਅਸੀਂ ਤਫ਼ਤੀਸ਼ ਕਰ ਰਹੇ ਆ ਅੱਜ ਇਹਨਾਂ ਦੋਨਾਂ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਅੱਗੇ ਫਰਦਰ ਇਹ ਜਿਹੜੀ ਸਾਡੇ ਥਾਰ ਗੱਡੀ ਆ ਸੀ ਰਿਕਵਰ ਕੀਤੀ ਆ ਇਹਦਾ ਮਾਲਕ ਕੌਣ ਆ ਇਹ ਜਿਹੜਾ ਇਹਨਾਂ ਨੇ ਗੁਰਖਤੰਦਾ ਚਲਾਇਆ ਹੋਇਆ ਨਸ਼ਿਆਂ ਦਾ ਇਹਦੇ ਵਿੱਚ ਕਿਹੜੇ ਕਿਹੜੇ ਬੰਦੇ ਲਿਖਤਾ ਉਹਨਾਂ ਸਾਰਿਆਂ ਨੂੰ ਮਕਦਮੇ ਦੇ ਵਿੱਚ ਗ੍ਰਿਫਤਾਰ ਕਰਕੇ ਸਾਰੀ ਜੋ ਵੀ ਇਹ ਇਹ ਜਿਹੜਾ ਇਹਨਾਂ ਨੇ ਰੈਕਡ ਚਲਾਇਆ ਹੋਇਆ ਨਸ਼ੇ ਦਾ ਇਹਨੂੰ ਨੰਗਾ ਕਰਾਂਗੇ ਤੇ ਪਰਦਾ ਫਾਸ਼ ਕਰਕੇ ਗਾਹ ਅੱਗੇ ਜਿਹੜੇ-ਜਿਹੜੇ ਦੋਸ਼ੀ ਆਉਣਗੇ ਉਹਨਾਂ ਨੂੰ ਅਰੈਸਟ ਕਰਕੇ ਮਾਨਯੋਗ ਅਦਾਲਤ 'ਚ ਪੇਸ਼ ਕਰਾਂਗੇ ਸਰ ਇੱਕ ਜਿਹੜਾ ਇੱਕ ਬੰਦਾ ਜੱਤੂ ਦਾ ਹੈ ਲੁਧਿਆਣਾ ਦਾ ਆਪਸ ਰਿਲੇਸ਼ਨ ਕੀ ਹੈ ਕਿਵੇਂ ਕੰਟੈਕਟ ਹੋ ਗਿਆ ਇਹ ਇਹੀ ਤੇ ਤਫ਼ਤੀਸ਼ ਕਰ ਰਹੇ ਆ ਜੀ ਇਹਨਾਂ ਕੋਈ ਇਹਨਾਂ ਦੇ ਫੋਨ ਤੇ ਆਪਸ ਸੀਗੇ ਇਹਨਾਂ ਦੋਨਾਂ ਦੇ ਇਹ ਹੀ ਮੋਬਾਈਲ ਫੋਨ ਕਬਜ਼ੇ 'ਚ ਲੈ ਲੇ ਆ ਉਹਨਾਂ ਦਾ ਵੀ ਫੋਨਾਂ ਦਾ ਵੀ ਐਨਾਲਿਸਿਸ ਕਰਾਵਾਂਗੇ ਤੇ ਅਸੀਂ ਆਪ ਵੀ ਦਰਾਨੇ ਰਿਮਾਂਡ ਇਹਦਾ ਸਾਰਾ ਐਨਾਲਿਸਿਸ ਕਰਾਂਗੇ ਵੀ ਇਹ ਕੌਣ ਬੰਦਾ ਚਲਾ ਰਿਹਾ ਤੇ ਕਿੰਨੇ ਭੇਜਿਆ ਸੀ ਇਹਨਾਂ ਨੂੰ ਕਨਸਾਈਨਮੈਂਟ ਦੇਣ ਲਈ ਕਿੰਨੇ ਭੇਜਿਆ ਸੀ ਤੇ ਕਾ ਲੈਣ ਵਾਸਤੇ ਕਿੰਨੇ ਭੇਜਿਆ ਇਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਆ ਸਿੱਧੇ ਗੱਡੀ پتہ ਲੱਗੇਗੀ ਗੱਡੀ ਦਾ ਵੀ ਉਹੀ ਪਤਾ ਕਰਾਂਗੇ ਜੇ ਇਹ ਮੁੰਡਾ ਦੱਸ ਰਿਹਾ ਵੀ ਮੇਰੇ ਕਿਸੇ ਦੋਸਤ ਦੀ ਆ ਬਟ ਇਹ ਥੋੜਾ ਧੁੰਗਾਈ ਨਾਲ ਪੜਤਾਲ ਕਰਾਂਗੇ ਕਿ ਦੀ ਇਹ ਬੰਦਾ ਕੌਣ ਹੈ ਇਹ ਲੈ ਕੇ ਕਿੱਥੋਂ ਆਉਂਦੇ ਸੀ ਇਹ ਵੀ ਵੀਰ ਜੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਨਾ ਇਹ ਡਿਸਕਲੋਜ਼ ਨਹੀਂ ਕਰ ਸਕਦੇ ਕਿਉਂਕਿ ਅਸੀਂ ਹੁਣ ਰਿਮਾਂਡ ਲੈ ਕੇ ਰੀਡ ਕਰਨੇ ਗਏ ਆ ਤੇ ਇਹਨਾਂ ਦੀ ਬੈਕਵਾਰਡੀ ਹੈ ਜੀ ਪਹਿਲਾਂ ਇਹਨਾਂ ਦਾ ਕੀ ਬੈਕਗ੍ਰਾਉਂਡ ਕੀ ਹੈ ਸਮਝਾ ਇਹ ਇਹਨਾਂ ਤੇ ਜਿਹੜਾ ਹੈਗਾ ਮਨਦੀਪ ਤੇ ਦਾ ਕੋਈ ਕੇਸ ਨਹੀਂ ਹੈਗਾ ਜਿਹੜਾ ਗੁਰਪ੍ਰੀਤ ਸਿੰਘ ਦੇ ਤੇ ਲੜਾਈ ਝਗੜੇ ਦਾ ਪਰਚਾ ਹੈਗਾ ਬਾਕੀ ਅਸੀਂ ਸਾਰਾ ਚੈੱਕ ਕਰ ਰਹੇ ਆ ਇਹਦਾ ਵੈਰੀਫਿਕੇਸ਼ਨ ਕਰ ਰਹੇ ਆ ਥੈਂਕ ਯੂ ਜੀ